ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਆ ਤੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਆਪਣੇ ਝੋਨੇ ਤੇ ਸਪਰੇਅ ਕਰ ਰਹੇ ਆ ਤੇ ਤੁਹਾਨੂੰ ਨਾਲੇ ਦਿਖਾਉਂਦੇ ਆ ਵੀ ਆਪਾਂ ਕਿਹੜੀ ਸਪਰੇਅ ਦੀ ਵਰਤੋਂ ਕਰ ਰਹੇ ਆ ਝੋਨੇ ਦੇ ਵਿੱਚ। ਤੇ ਅੱਜ ਆਪਾਂ ਜਿਹੜੀ ਸਪਰੇਅ ਕਰ ਰਹੇ ਆ, ਇੱਕ ਤਾਂ ਆਪਾਂ ਫੰਗੀਸਾਈਡ ਦੀ ਸਪਰੇਅ ਕਰ ਰਹੇ ਆ ਤੇ ਇੱਕ ਆਪਾਂ ਜਿਹੜੇ ਕਾਲੇ ਤੇਲੇ ਤੋਂ ਹੁੰਦੀ ਹੈ ਉਹਦੇ ਵਾਸਤੇ ਕਰ ਰਹੇ ਆ, ਕਿਉਂਕਿ ਹੁਣ ਆਪਣੇ ਝੋਨੇ ਨੇ ਨਸਾਰਾ ਸ਼ੁਰੂ ਕਰ ਦਿੱਤਾ ਏ ਤੇ ਪੰਜ ਦਸ ਪਰਸੈਂਟ ਨਸਾਰਾ ਹੋ ਵੀ ਚੁੱਕਿਆ ਤੇ ਗੋਭ 'ਚ ਸਾਰਾ ਝੋਨਾ ਜਾਣੀ ਕਿ ਗੋਭ ਦੇ ਵਿੱਚ ਹੈ। ਤੇ ਸਪਰੇਅ ਕਰਨ ਦੀ ਜਿਹੜੀ ਸਟੇਜ ਹੈ ਉਹ ਆ ਬਹੁਤ ਵਧੀਆ ਸਟੇਜ ਹੈ, ਕਿਉਂਕਿ ਜਦੋਂ ਨਸਾਰਾ ਹੋ ਜਾਵੇ ਫਿਰ ਬਿਲਕੁਲ ਵੀ ਮੁੰਜਰਾਂ ਜਦੋਂ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਣ ਤਾਂ ਆਪਾਂ ਨੂੰ ਬਿਲਕੁਲ ਵੀ ਖੇਤ ਦੇ ਵਿੱਚ ਸਪਰੇਅ ਨਹੀਂ ਕਰਨੀ ਚਾਹੀਦੀ। ਹੁਣ ਅਸੀਂ ਲੇਟ ਕਿਉਂ ਹੋ ਗਏ ਆ, ਦੇਖ ਸਕਦੇ ਹੋ ਮੁੰਜਰਾ ਨਿਕਲਿਆ ਹੀ ਆ ਦਸ ਪੰਦਰਾਂ ਪਰਸੈਂਟ, ਮੌਸਮ ਦੇ ਕਰਕੇ ਲੇਟ ਹੋ ਗਏ, ਨਹੀਂ ਆਪਾਂ ਪਹਿਲਾਂ ਮਾਰਨੀ ਤੀ। ਤੇ ਆਹ ਵਾਲਾ ਆਪਾਂ ਖੇਤ ਬਾਅਦ ਦੇ ਵਿੱਚ ਲਾਇਆ ਏ ਤੇ ਇਹਦੇ ਵਿੱਚ ਦੇਖੋ ਸਾਰਾ ਝੋਨਾ ਹੁਣ ਗੋਭ ਦੇ ਵਿੱਚ ਹੈ, ਕੋਈ ਕੋਈ ਬੱਲੀ ਨਿਕਲ ਰਹੀ ਹੈ ਤੇ ਇਹਦੇ ਪਰ ਅੱਜ ਆਪਾਂ ਸਪਰੇਅ ਕਰ ਰਹੇ ਹਾਂ। ਤੇ ਆਹ ਆਪਾਂ ਨਾ ਪਹਿਲਾਂ ਲੱਗਿਆ ਹੋਇਆ ਤਾਂ ਤਾਂ ਕਰਕੇ ਆਪਾਂ ਮੀਂਹ ਕਰਕੇ ਹੋ ਗਏ ਲੇਟ। ਤੇ ਇਸ ਕਰਕੇ ਸਪਰੇਅ ਦਾ ਜਿਹੜਾ ਟਾਈਮ ਆ ਉਹ ਗੋਭ ਸਮੇਂ ਸਪਰੇਅ ਕਰੇ ਕਰੋ, ਕਿਉਂਕਿ ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ ਤੇ ਨੁਕਸਾਨ ਹੁੰਦਾ, ਕਿਉਂਕਿ ਫਿਰ ਦਾਣੇ ਦਾਗੀ ਹੋ ਜਾਂਦੇ ਆ ਜਦੋਂ, ਕਿਉਂਕਿ ਆਪਾਂ ਸਪਰੇਅ ਕਰਨੀ ਹੁੰਦੀ ਹੈ ਪੱਤੇ ਦੇ ਉੱਪਰ, ਉੱਪਰ ਮੁੰਜਰ ਦੇ ਉੱਪਰ ਕਰਕੇ ਕੋਈ ਫਾਇਦਾ ਨਹੀਂ। ਤੇ ਜਿਹੜੀ ਅੱਜ ਆਪਾਂ ਸਪਰੇਅ ਦੀ ਵਰਤੋਂ ਕਰ ਰਹੇ ਹਾਂ ਤੇ ਕਾਲੇ ਤੇਲੇ ਤੋਂ ਜੀ ਆਪਾਂ ਪਾ ਰਹੇ ਹਾਂ ਚੈਸ, ਬਹੁਤ ਸ਼ਾਨਦਾਰ ਰਿਜ਼ਲਟ ਹੈ ਤੇ ਵੀਹ ਪੱਚੀ ਦਿਨ ਦਾ ਰਿਜ਼ਲਟ ਹੈ ਇਹਦਾ ਤੇ ਬਹੁਤ ਵਧੀਆ ਦਵਾਈ ਹੈ ਇਹ ਵੀ। ਤੇ ਫੰਗੀਸਾਈਡ ਜੀ ਆਪਾਂ ਪਾ ਰਹੇ ਹਾਂ ਐਮੀਸਟਾਰ, ਇਹ ਵੀ ਸਿੰਜੈਂਟਾ ਕੰਪਨੀ ਦਾ ਤੇ ਉਹ ਵੀ ਸਿੰਜੈਂਟਾ ਕੰਪਨੀ ਦੀ। ਇਹਦੇ ਵੀ ਬਹੁਤ ਵਧੀਆ ਰਿਜ਼ਲਟ ਹੈ ਤੇ ਲੰਬਾ ਸਮਾਂ ਤੱਕ ਅਸਰ ਰਹਿੰਦਾ ਹੈ ਤੇ ਝੋਨਾ ਵੀ ਆਪਣਾ ਹਰਾ ਭਰਾ ਰਹੂਗਾ। ਤੇ ਆਪਾਂ ਤਾਂ ਜੀ ਆਹ ਦੋ ਦਵਾਈਆਂ ਕਰ ਰਹੇ ਆ ਤੇ ਸੁੰਡੀ ਤੋਂ ਆਪਾਂ ਫੇਮ ਦਵਾ ਪਹਿਲਾਂ ਆਪਾਂ ਸਪਰੇਅ ਕਰਤੀ ਤੀ ਤੇ ਹੁਣ ਆਪਾਂ ਇਹਨਾਂ ਦੋਹਾਂ ਦੀ ਵਰਤੋਂ ਕਰ ਰਹੇ ਆ ਤੇ ਬਹੁਤ ਸ਼ਾਨਦਾਰ ਰਿਜ਼ਲਟ ਹੈ ਦਵਾਈਆਂ ਦੇ। ਤੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਸਪਰੇਅ ਹਮੇਸ਼ਾ ਗੋਭ ਟਾਈਮ ਕਰੇ ਕਰੋ, ਜਦੋਂ ਨਸਾਰਾ ਸ਼ੁਰੂ ਹੋ ਗਿਆ ਤਾਂ ਸਪਰੇਅ ਨਾ ਕਰੇ ਕਰੋ, ਕਿਉਂਕਿ ਫਿਰ ਕੋਈ ਐਡਾ ਆਪਾਂ ਨੂੰ ਫਾਇਦਾ ਨਹੀਂ ਹੁੰਦਾ, ਕਿਉਂਕਿ ਜੇ ਆਪਣੇ ਖੇਤ ਦੇ ਵਿੱਚ ਕੋਈ ਬਿਮਾਰੀ ਹੈਗੀ ਹੈ ਤਾਂ ਦਾਣੇ ਆਪਣੇ ਦਾਗ ਦਾਗੀ ਹੋ ਜਾਣੇ ਆ, ਇਸ ਕਰਕੇ ਪਹਿਲਾਂ ਸਪਰੇਅ ਕਰੇ ਕਰੋ।